ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਕਾਮਲ ਵਾਲਾ 38, ਜ਼ਿਲ੍ਹਾ ਫਿਰੋਜ਼ਪੁਰ ਜੀ। ਸਾਡਾ ਮਸਟੋਲ ਤਰੀਕ ਆਪਣਾ ਹੈਗੀ ਸੀ 2025 ਜੀ, ਮਹੀਨਾ 2025।
6 ਤਰੀਕ?
ਹਾਂਜੀ, 6 ਤਰੀਕ ਜੀ।
ਛੇਵਾਂ ਮਹੀਨਾ?
ਛੇਵਾਂ ਮਹੀਨਾ ਜੀ।
ਕਿੰਨੇ ਦਿਨ, ਕਿੰਨੇ ਬੰਦਿਆਂ ਦਾ ਕੰਮ ਸੀਗਾ?
ਸਾਡਾ 20 ਬੰਦੇ, 21 ਬੰਦਿਆਂ ਦਾ ਕੰਮ ਹੈ ਜੀ।
ਅੱਛਾ।
ਪਹਿਲਾਂ ਸਾਨੂੰ ਉੱਥੇ ਇਹਨਾਂ ਨੇ ਮਸਟੋਲ ਕੱਢ ਦਿੱਤਾ ਵੀ ਤੁਸੀਂ ਛੱਪੜ ਚੋਂ ਪਾਣੀ ਕੱਢੋ। ਤੇ ਉਸ ਤੋਂ ਬਾਅਦ ਜਦੋਂ ਉਹ ਤਰੀਕ ਲੰਘ ਪੂਰੀ ਹੋ ਗਈ, ਤੇ ਉਸ ਤੋਂ ਬਾਅਦ ਜਦੋਂ ਪੈਸਿਆਂ ਵਾਸਤੇ ਅਸੀਂ ਗਏ ਤੇ ਉਹਨਾਂ ਨੇ ਕਿਹਾ ਵੀ ਇੱਥੇ ਤਾਂ ਖਾਤੇ ਦੇ ਵਿੱਚ ਆਪਣਾ ਛੱਪੜ ਦੇ ਜਿਹੜੇ ਇੱਥੇ ਪੈਸੇ ਨਹੀਂ ਤੁਹਾਡੇ ਪਿੰਡ ਦੇ ਪਾਸ ਹੋਏ ਹੋਏ। ਤੇ ਉਸ ਤੋਂ ਬਾਅਦ ਕੀ ਹੋਇਆ ਵੀ ਦੁਬਾਰਾ ਜਦੋਂ ਗਏ ਤੇ ਸੈਕਟਰੀ ਫਿਰ ਸਾਨੂੰ ਕਹਿੰਦਾ ਵੀ ਤੁਹਾਡੀਆਂ ਹਾਜ਼ਰੀਆਂ ਨਹੀਂ ਲੱਗੀਆਂ ਹੋਈਆਂ ਆਨਲਾਈਨ, ਤੇ ਹੁਣ ਤੁਸੀਂ ਇਸ ਤਰ੍ਹਾਂ ਕਰੋ ਵੀ ਰੇਲਵੇ ਤੇ ਜਾਓ, ਉੱਥੇ ਤੁਹਾਡੀ ਹਾਜ਼ਰੀ ਦੁਬਾਰਾ ਹਾਜ਼ਰੀ ਤੁਸੀਂ ਲਾ ਕੇ ਆਇਆ ਕਰੋ।
ਹੁਣ ਰੇਲਵੇ ਤੋਂ ਕਿੰਨੀ ਤਰੀਕ ਦੇ ਮਸਟਰੋਲ ਨਿਕਲਿਆ?
ਇਹ ਦੁਬਾਰਾ ਨਿਕਲਿਆ ਜੀ 17 ਤਰੀਕ ਤੋਂ 27 ਤਰੀਕ ਤੱਕ ਜੀ।
27 ਤਰੀਕ, ਕਿੰਨੇ ਦਿਨਾਂ ਦਾ?
ਇਹ ਹੈਗਾ ਜੀ 10 ਦਿਨਾਂ ਦਾ ਜੀ।
10 ਦਿਨਾਂ ਦਾ।
ਹਾਂਜੀ, ਹੁਣ 10 ਦਿਨ ਸਾਨੂੰ 3-4 ਦਿਨ ਹੋ ਗਏ ਆਂਦੇ ਆ, ਤੇ ਇੱਥੇ ਕੀ ਹੋਇਆ ਵੀ ਜਦੋਂ ਆਈ ਦਾ ਉਦੋਂ ਬਾਅਦ ਇੱਕ ਦੋ ਹਾਜ਼ਰੀ ਦੋ ਲੱਗ ਗਈਆਂ, ਉਸ ਤੋਂ ਬਾਅਦ ਇਹ ਮਸਟੋਲ ਕੀ ਹੁੰਦਾ ਵੀ ਸਾਈਟ ਬੰਦ ਕਰ ਲੈਂਦੇ ਆ।
ਪਿੱਛੇ ਦਫ਼ਤਰ ਵੱਲੋਂ ਹੀ ਉਹਨਾਂ ਦੇ ਹੱਥ 'ਚੋਂ ਕੰਟਰੋਲ ਹੁੰਦਾ।
ਹਾਂਜੀ, ਹਾਂਜੀ, ਕੰਟਰੋਲ ਹੁੰਦਾ, ਉਹ ਬੰਦ ਕਰ ਲੈਂਦੇ ਆ। ਜਦੋਂ ਅਸੀਂ ਮਾੜਾ ਮੋਟਾ ਕਿਤੇ ਚਲੇ ਜਾਈਏ ਜਾਂ ਕਈ ਵਾਰ ਫੋਟੋ ਨਹੀਂ ਹੁੰਦਾ, ਕਈ ਵਾਰ ਕੁਝ ਨਹੀਂ ਹੁੰਦਾ। ਤੇ ਸਾਡੇ ਦਿਨ ਜਿਹੜੇ ਅੱਜ ਸਾਨੂੰ ਬੜੀ ਪਰੇਸ਼ਾਨੀ ਆ ਰਹੀ ਹੈ। 10 ਦਿਨ ਸਾਡੇ ਪਹਿਲਾਂ ਮਾਰੇ ਗਏ ਤੇ 10 ਦਿਨ ਹੁਣ ਫਿਰ।
10 ਦਿਨ ਇਹ ਮਾਰੇ ਗਏ ਤੇ ਸਾਡੇ ਤਾਂ ਕੁਛ ਵੀ ਨਾ ਪੱਲੇ ਪਿਆ।
ਕੀ ਨਾਮ ਆ ਬਾਈ ਜੀ ਤੁਹਾਡਾ?
ਮਿਲਖਾ ਸਿੰਘ।
ਪਿੰਡ ਕਿਹੜਾ ਹੈ?
ਕਾਮਲ ਵਾਲਾ ਜੀ।
ਹਾਂਜੀ, ਤੁਸੀਂ ਪਿੰਡ ਕੰਮ ਕੀਤਾ ਸੀ?
ਕੀਤਾ ਜੀ।
ਅੱਛਾ, ਫਿਰ ਉਸ ਤੋਂ ਬਾਅਦ?
ਉੱਥੇ ਅਸੀਂ ਲਾਏ ਨੇ 10 ਦਿਨ।
ਅੱਛਾ।
ਤੇ ਉਹ ਸਾਡਾ ਮਸਟਰੋਲ ਨਿਕਲ ਗਿਆ ਤੇ ਪੈਸੇ ਆਏ ਨਹੀਂ।
ਪੈਸੇ ਨਹੀਂ ਪਏ?
ਨਹੀਂ ਪਏ।
ਹਾਂ, ਛੋਟੇ ਵੀਰ, ਕੀ ਨਾਮ ਆ ਤੁਹਾਡਾ?
ਗੁਰਦੀਪ ਸਿੰਘ।
ਹਾਂਜੀ, ਗੁਰਦੀਪ ਸਿੰਘ, ਪਿੰਡ ਕਿਹੜਾ ਹੈ?
ਕਾਮਲ ਵਾਲਾ ਜੀ।
ਹਾਂ।
ਸਾਡਾ ਜੀ ਟੋਏ ਦਾ, ਪੰਚਾਇਤੀ ਟੋਏ ਦਾ 10 ਦਿਨਾਂ ਦਾ ਮਸਟਰੋਲ ਨਿਕਲਿਆ ਜੀ। ਤੇ ਉਹ ਹੁਣ ਦਫ਼ਤਰ ਵੱਲੋਂ ਆਂਹਦੇ ਵੀ ਕਹਿੰਦੇ ਨੇ ਵੀ ਉਹ ਤੁਹਾਡੇ ਪੈਸੇ ਨਹੀਂ ਗਏ। ਹੁਣ ਰੇਲਵੇ ਸਟੇਸ਼ਨ ਤੇ ਜਾਓ, ਉਹ 10 ਦਿਨਾਂ ਦਾ ਮਸਟਰੋਲ ਉੱਥੇ ਤੁਹਾਡਾ ਆਵੇਗਾ। ਅਸੀਂ ਖੱਜਲ ਖਰਾਬ ਹੋਏ ਹਾਂ ਜੀ।
ਹਾਂਜੀ ਬਾਈ ਜੀ, ਕੀ ਨਾਮ ਆ?
ਢੋਲਾ ਸਿੰਘ।
ਹੈਂ?
ਢੋਲਾ ਸਿੰਘ।
ਢੋਲਾ ਸਿੰਘ। ਹਾਂਜੀ। ਨਾਮ ਬਹੁਤ ਵਧੀਆ ਹੈ ਬਾਈ ਢੋਲਾ ਸਿੰਘ। ਪਿੰਡ ਕਿਹੜਾ ਹੈ?
ਪਿੰਡ ਕਾਮਲ ਵਾਲਾ।
ਤੁਸੀਂ 10 ਦਿਨ ਕੰਮ ਕੀਤਾ ਉੱਥੇ?
ਕੱਢਿਆ ਪਾਣੀ ਉੱਥੇ, ਮੋਟਰ ਚਲਾਈ ਰੱਖੀ ਹੈ।
ਕੰਮ ਕਰਦੇ ਰਹੇ?
ਕੰਮ ਕਰਦੇ ਰਹੇ।
ਓਕੇ ਜੀ। ਹੋਰ ਬਾਈ ਜੀ ਕੋਈ ਬੋਲਣਾ ਚਾਹੁੰਦਾ ਹੈ? ਬਸ। ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਅੱਛਾ, ਆਵਾਜ਼ ਬੜੀ ਘੱਟ ਆ ਰਹੀ ਹੈ। ਅੱਜ ਜਿਹੜੀ ਨਰੇਗਾ ਚਲਾਈ ਹੈ ਨਾ, ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਲਿਖਿਆ ਸੀ, ਰੋਜੀ ਰੋਟੀ ਕਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ।
1952 ਦੇ ਕਾਨੂੰਨ ਨੂੰ ਸੋਧ ਕੀਤਾ ਇਹਨਾਂ ਨੇ 2005 'ਚ, ਜਿਹਦੇ 'ਚ ਲਿਖਿਆ ਸੋਧ ਕਰਕੇ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਕਾਨੂੰਨ ਬਣ ਗਿਆ। ਤੁਹਾਡਾ ਗਰੰਟੀ ਨਾਲ 100 ਦਿਨ ਦਾ ਕੰਮ ਘੱਟੋ ਘੱਟ ਦੇਣਾ ਹੈ। ਇਹ ਕਾਨੂੰਨ ਆ ਤੁਹਾਡਾ, 2005 ਦਾ ਕਾਨੂੰਨ ਬਣਿਆ ਹੋਇਆ, ਬਾਬਾ ਸਾਹਿਬ ਦੀ ਦੇਣ ਆ। ਤਾਂ ਫਿਰ ਉਹਦਾ ਨਾਅਰਾ ਜਦੋਂ ਫਿੱਕਾ ਜਿਹਾ ਲੱਗਦਾ, ਬੜਾ ਮਹਿਸੂਸ ਹੁੰਦਾ ਹੈ ਨਾ। ਮੈਂ ਫਿਰ ਬੇਨਤੀ ਕਰੂੰਗਾ ਕਿ ਨਾਅਰਾ ਪੂਰੇ ਜੋਰਾਂ ਸ਼ੋਰਾਂ ਨਾਲ ਲਾਉਣਾ ਹੈ। ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਹੁਣ ਬਣੀ ਗੱਲ। ਪਿੰਡ ਕਾਮਲ ਵਾਲੇ 38 ਦੇ ਵਿੱਚੋਂ ਲੇਬਰ ਮਨਰੇਗਾ ਮਜ਼ਦੂਰ ਜਿਹੜੇ ਹੈਗੇ ਆ, ਉਹ ਲੱਗੇ ਹੋਏ ਆ, ਜਿਹਦੇ ਵਿੱਚ ਲਗਭਗ ਪੰਚਾਇਤਾਂ ਜਦੋਂ ਬਣੀਆਂ, ਪੰਚਾਇਤ ਸਰਪੰਚ, ਸਰਪੰਚ ਵੀ ਤੁਹਾਡਾ ਆਪਣਾ ਹੀ ਹੈ?
ਹਾਂਜੀ, ਸਾਡਾ।
ਇਹਨਾਂ ਦਾ ਸਰਪੰਚ ਮਨਰੇਗਾ ਵਾਲਿਆਂ ਚੋਂ ਬਣਿਆ ਸੀਗਾ ਤੇ ਉਹਨਾਂ ਦਾ ਜਿਹੜਾ ਕੋਰਮ ਜਿਹੜਾ ਹੈਗਾ ਪਿੰਡ ਦਾ ਪੂਰਾ ਨਹੀਂ ਹੈ। ਬਿਲਕੁਲ ਐਵੇਂ ਹੀ ਹੈ ਜੀ?
ਹਾਂਜੀ।
ਕੋਰਮ ਪੂਰਾ ਨਹੀਂ ਹੈ। ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿੰਨਾ ਚਿਰ ਕੋਰਮ ਨਹੀਂ ਪੂਰਾ ਹੁੰਦਾ, ਸਰਪੰਚ ਦਾ ਮਤਾ ਹੁੰਦਾ ਹੈ। ਮਤਾ ਪੈ ਕੇ ਸਾਰੇ ਪੰਚਾਂ ਤੇ ਸਰਪੰਚਾਂ ਦੇ ਸਾਈਨ ਹੁੰਦੇ ਆ, ਫਿਰ ਉਹ ਬਲਾਕ 'ਚ ਜਾਂਦੇ ਨੇ, ਜੀਆਰਐਸ ਸੈਕਟਰੀ ਲੈ ਕੇ ਜਾਂਦਾ, ਫਿਰ ਉਹ ਬੀਡੀਓ ਵੱਲੋਂ ਰਿਕਮੈਂਡ ਹੁੰਦਾ ਏਡੀਸੀ ਡੀ ਨੂੰ, ਏਡੀਸੀ ਡੀ ਵੱਲੋਂ ਰਿਕਮੈਂਡ ਹੁੰਦਾ ਡੀਸੀ ਨੂੰ, ਫਿਰ ਉਹ ਕੰਮ ਪਾਸ ਹੋ ਜਾਂਦਾ। ਕੰਮ ਪਾਸ ਕਿਵੇਂ ਹੁੰਦਾ ਕਿ ਏਰੀਆ ਕਿੰਨਾ ਛੱਪੜ ਦਾ, ਕੰਮ ਕੀ ਹੋਣ ਵਾਲਾ, ਔਰ ਘੱਟੋ ਘੱਟ ਉਹਦਾ ਇੰਨੇ ਲੱਖ ਰੁਪਈਆ ਜਿਹੜਾ ਹੈਗਾ ਉਹ ਪਾਸ ਹੋ ਜਾਂਦਾ। ਉਸ ਤੋਂ ਬਾਅਦ ਜੀਓ ਟੈਗ ਹੁੰਦੀ ਹੈ, ਜੀਓ ਟੈਗ ਨੂੰ ਵੇਖ ਕੇ, ਸਿਸਟਮ ਨੂੰ ਵੇਖ ਕੇ ਫਿਰ ਤੁਹਾਡਾ ਮਸਟਰੋਲ ਨਿਕਲਦਾ। ਇਹ ਤਾਂ ਬੜੇ ਦੁੱਖ ਦੀ ਗੱਲ ਆ ਕਿ ਸਰਪੰਚ ਸਾਹਿਬ ਨੂੰ ਪੁੱਛਿਆ ਨਹੀਂ ਹੈ, ਉਹਦਾ ਮਤਾ ਨਹੀਂ ਪਾਸ, ਤਾਂ ਜੀਓ ਟੈਗ ਕਿਵੇਂ ਹੋ ਗਈ, ਮਸਟਰੋਲ ਕਿਵੇਂ ਨਿਕਲ ਗਿਆ, ਮਸਟਰੋਲ ਕਿਵੇਂ ਨਿਕਲ ਗਿਆ? ਤਾਂ ਦੋ ਨੰਬਰ 'ਚ ਹੀ ਕਰ ਦਿੱਤਾ ਇਹਨਾਂ ਨੇ। ਇਹ ਠੀਕ ਆ ਕਿ ਸਰਪੰਚ ਦੀ ਕੰਮ ਕਰਨ ਦੀ ਸਹਿਮਤੀ ਆ, ਠੀਕ ਆ, ਸਾਡਾ ਸਰਪੰਚ ਆ, ਤਾਂ ਕਿਹਾ ਗਿਆ ਦਫ਼ਤਰ ਵੱਲੋਂ ਤੁਹਾਡਾ ਕੰਮ ਆ ਗਿਆ ਜੀ, ਇੰਨੇ ਬੰਦਿਆਂ ਦਾ ਕੰਮ ਤੇ ਜਾਓ, ਉਹ ਜਾਇਜ਼ ਆ। ਸਹਿਮਤੀ ਤਾਂ ਹੈਗੀ ਸਰਪੰਚ ਦੀ, ਜੇ ਸਰਕਾਰ ਦਾ ਪੈਸਾ ਤੁਹਾਡੇ ਕੋਲ ਨਰੇਗਾ ਦਾ ਆਂਦਾ ਹੈ, ਹਾਂ, ਤੁਹਾਡੇ ਘਰ 'ਚ, ਤੇ ਕੋਈ ਵੱਡੀ ਗੱਲ ਨਹੀਂ।
ਸਹੀ ਹੈ।
ਇਹ ਤਾਂ ਕਰਨਾ। ਹਾਂ। ਇਹ ਤਾਂ ਸਰਪੰਚ ਦੀ ਸਾਡੇ ਨਾਲ ਹਮਦਰਦੀ ਆ। ਪਰ ਸਰਪੰਚ ਨੇ ਕੋਰਮ ਨਾ ਹੋਣ ਦੇ ਨਾਤੇ, ਕੋਰਮ ਨਾ ਹੋਣ ਦੇ ਨਾਤੇ, ਠੀਕ ਆ, ਉਹ ਮਤਾ ਨਹੀਂ ਪਾ ਸਕਿਆ, ਪਰ ਪੰਚਾਇਤ ਦਾ, ਪਿੰਡ ਦਾ ਕੰਮ ਨਿਕਲਿਆ। ਤੇ ਕਿਵੇਂ ਨਿਕਲਿਆ, ਇਹ ਆਪਾਂ ਲਿਖਤੀ ਦੇਣਾ ਪਏਗਾ। ਤੁਸੀਂ ਸਰਪੰਚ ਦੀ ਤੇ ਆਪਣੀ ਦਿਹਾੜੀ, ਸਰਪੰਚ ਦੀ ਜਾਨ ਬਚਾਉਣੀ ਪਏਗੀ, ਕਿਉਂਕਿ ਸਰਪੰਚ ਨੂੰ ਉਵੇਂ ਤਾਂ ਪੈਸੇ ਪੈ ਜਾਣੇ ਆ ਕਿ ਤੂੰ ਆਪਦੇ ਪਿੰਡ ਦਾ ਕੰਮ ਕਿਵੇਂ ਕਰਾਇਆ। ਜੇਕਰ ਮਤਾ ਪਾਸ ਕੀਤਾ ਹੁੰਦਾ ਤਾਂ, ਮਤਾ ਤਾਂ ਕੀਤਾ ਹੀ ਨਹੀਂ ਹੈ, ਕੋਰਮ ਤਾਂ ਪੂਰਾ ਹੀ ਨਹੀਂ ਹੈ, ਹੈਨਾ? ਤਾਂ ਫਿਰ ਉਹ ਮੁਲਾਜ਼ਮ ਹੀ ਕਰ ਗਏ ਦੋ ਨੰਬਰ 'ਚ, ਤਾਂ ਪੈਸੇ ਵੀ ਲੈਣੇ ਜ਼ਰੂਰੀ ਆ, ਪਰ ਉਹਦੀ ਕਾਰਵਾਈ ਬਣਾਉਣੀ ਪੈਣੀ ਆ। ਤਾਂ ਬਹੁਤ ਇਸ ਗੱਲ ਤੇ ਲੜਾਈ ਲੜਨੀ ਪੈਗੀ। 2005 ਦਾ ਕਾਨੂੰਨ ਬਣਿਆ, ਅੱਜ ਕਿੰਨੇ ਸਾਲ ਹੋ ਗਏ ਜੀ? 2025 ਹੋ ਗਿਆ, 20 ਸਾਲ ਹੋ ਗਿਆ। ਜਿਹੜੇ ਲੋਕ ਕੰਮ ਕਰਨ ਵਾਲੇ ਆ, ਉਹਨਾਂ ਨੂੰ ਖੱਜਲ ਖਰਾਬ ਕੀਤਾ ਜਾਂਦਾ ਹੈ।
ਸਹੀ ਗੱਲ ਹੈ।
ਉਹਨਾਂ ਨੂੰ ਖੱਜਲ ਖਰਾਬ ਕੀਤਾ ਜਾਂਦਾ ਹੈ ਤੇ ਜਿਹੜੇ ਕੰਮ ਕਰਨ ਵਾਲੇ ਨਹੀਂ ਹੈ, ਉਹਨਾਂ ਦੇ ਘਰਾਂ ਦੇ ਵਿੱਚ ਪੈਸੇ ਪਾਈ ਜਾਂਦੇ ਆ। ਬਹੁਤ ਵੱਡੇ ਬਹੁਤ ਵੱਡੇ ਘਪਲੇ ਫੜੇ ਹੋਏ ਆ ਮਨਰੇਗਾ 'ਚ।
ਪਾਈ ਜਾਂਦੇ, ਪਾਈ ਜਾਂਦੇ ਜੀ।
1 ਕਰੋੜ 84 ਲੱਖ ਦਾ ਘਪਲਾ ਕੀਤਾ, ਪਰਚਾ ਕੱਟਿਆ ਗਿਆ ਮੁਲਾਜ਼ਮਾਂ ਤੇ, ਤੇ ਮੁਲਾਜ਼ਮ ਐਂ ਫਿਰਦੇ ਆ ਕਿ ਜਿਵੇਂ ਉਹਨਾਂ ਨੂੰ ਪਤਾ ਹੀ ਨਹੀਂ ਇਹ ਸਾਡੇ ਤੇ ਘਪਲੇ ਦੀ ਕਾਰਵਾਈ ਹੋਈ ਹੈ। ਦੂਸਰੇ ਨੰਬਰ ਤੇ ਰਾਜੋਕੀ ਨਵੀਂ ਗੱਟੀ, ਰਾਜੋਕੀ ਨਵੀਂ ਗੱਟੀ ਦੇ ਜਾਅਲੀ ਪਿੰਡ ਬਣਾ ਕੇ ਉੱਥੇ ਕੋਈ ਪੰਚਾਇਤ ਨਹੀਂ ਹੈ, ਕੋਈ ਸਰਪੰਚ ਨਹੀਂ ਹੈ, ਕੋਈ ਵੋਟਰ ਨਹੀਂ ਹੈ, ਕੋਈ ਨਰੇਗਾ ਮਜ਼ਦੂਰ ਨਹੀਂ ਹੈ, ਤਾਂ ਉਹ ਜਾਅਲੀ ਪਿੰਡ ਬਣਾ ਕੇ 43 ਲੱਖ ਰੁਪਈਆ ਦਾ ਘਪਲਾ ਕੀਤਾ ਗਿਆ। 43 ਲੱਖ ਦਾ ਘਪਲਾ ਗਿਆ। ਇੱਥੇ ਮਖੂ ਬਲਾਕ ਦੇ ਵਿੱਚ ਇੱਕ ਪਿੰਡ ਹੈਗਾ ਚੱਕ ਮੰਨੂ ਮਾਛੀਆਂ। ਚੱਕ ਮੰਨੂ ਮਾਛੀਆਂ, ਉਹ ਪਾਣੀ ਪਹਿਲੋਂ ਦਰਿਆ ਦਾ ਜਦੋਂ ਆਇਆ ਸੀ 1988 ਚ, ਪਿੰਡ ਹੈਗਾ ਸੀ ਉਦੋਂ, ਜਦੋਂ ਪਾਣੀ ਆਇਆ ਸਾਰੇ ਘਰ ਰੁੜ੍ਹ ਗਏ, ਇੱਕ ਗੁਰਦੁਆਰਾ ਖੜ੍ਹਾ ਉੱਥੇ, ਨਿਸ਼ਾਨ ਖੜ੍ਹਾ ਹੈ। ਉਹ ਪਿੰਡਾਂ 'ਚ ਜਦੋਂ ਪਾਣੀ ਦਰਿਆ ਦੇ ਏਰੀਏ ਨੇ ਉਹ ਕਵਰ ਕਰ ਲਿਆ ਤੇ ਪਿੰਡਾਂ ਵਾਲੇ ਉੱਠ ਕੇ ਦੂਜੇ ਪਿੰਡਾਂ 'ਚ ਵੜ ਗਏ, ਕੋਈ ਪਿੰਡਾਂ 'ਚ ਵੜ ਗਿਆ, ਕੋਈ ਸ਼ਹਿਰਾਂ 'ਚ ਆ ਗਿਆ। ਲੇਕਿਨ ਉਸ ਤੋਂ ਬਾਅਦ 1988 ਤੋਂ ਬਾਅਦ 'ਚ ਪੰਜ ਵਾਰ ਲਗਾਤਾਰ ਫਾਰਮੈਲਟੀ ਕਰਕੇ ਪੂਰੀ ਪੰਚਾਇਤ ਦੀ ਤੇ ਸਰਪੰਚ ਬਣਦਾ ਰਿਹਾ। ਦੋ ਵਾਰ ਉਹਦੇ ਘਰ ਦੀ ਬਣਦੀ ਰਹੀ, ਤਿੰਨ ਵਾਰ ਉਹ ਆਪ ਬਣਿਆ। ਤਾਂ ਆ ਵਿਜੀਲੈਂਸ ਦੀ ਸੈਸ਼ਨ ਕੋਰਟ ਦੇ ਵਿੱਚ ਅਸੀਂ ਕਾਰਵਾਈ ਮੰਗਾਈ ਤੇ ਉਹਦੇ 'ਚ ਪਤਾ ਲੱਗਿਆ ਕਿ ਉੱਥੇ ਨਰੇਗਾ ਦਾ 22,46,000 ਤੇ ਕੁਛ ਉੱਥੇ ਜਿਹੜਾ ਹੈਗਾ ਘਪਲਾ ਮਾਰਿਆ। ਵਿਜੀਲੈਂਸ ਵੀ ਕੁਛ ਨਹੀਂ ਕਰ ਰਹੀ, ਕਾਰਵਾਈ ਕਰਕੇ, ਰਿਪੋਰਟ ਕਰਕੇ ਨੱਪ ਲਿਆ, ਅੱਗੇ ਨਹੀਂ ਕੀਤਾ। ਜਦੋਂ ਸੈਸ਼ਨ ਕੋਰਟ ਨੇ ਸਾਨੂੰ ਪੁੱਛਿਆ ਵੀ ਭਾਈ ਕਿਹੜੇ ਕਿਹੜੇ ਸਰਕਾਰੀ ਰਿਕਾਰਡ ਮੰਗਾਉਣੇ ਆ, ਫੀਸ ਤਾਰੋ, 4800 ਦੀ ਪਰਚੀ ਆ ਸਾਡੇ ਕੋਲੇ, ਅਸੀਂ ਫੀਸ ਤਾਰੀ, ਤਾਂ ਉੱਥੇ ਸਾਰੇ ਜਿਹੜੇ ਅਸੀਂ ਰਿਕਾਰਡ ਮੰਗਾਏ ਉਹ ਲੈ ਕੇ ਆਏ ਤੇ ਪਤਾ ਲੱਗਿਆ ਇਹ। ਉਸ ਤੋਂ ਬਾਅਦ ਕਲਖੁਰਦ ਬਲਾਕ ਦੇ ਵਿੱਚ ਮੋਗੇ ਜ਼ਿਲ੍ਹੇ ਤੋਂ ਜੌਬ ਕਾਰਡ ਇੱਧਰਲੇ ਬੰਦਿਆਂ ਦਾ ਹੈ ਤੇ ਖਾਤੇ ਉੱਧਰ ਜੋੜੇ ਹੋਏ ਆ, ਕੋਈ ਫਰੀਦਕੋਟ ਦਾ, ਕੋਈ ਮੋਗੇ ਦਾ, ਕੋਈ ਤਰਨਤਾਰਨ ਦਾ, ਕੋਈ ਬਠਿੰਡੇ ਦਾ, ਲੱਖ ਲੱਖ ਰੁਪਈਆ ਉਹਨਾਂ ਦੇ ਪਾਇਆ ਹੋਇਆ। ਇਹ ਬਹੁਤ ਵੱਡਾ ਘਪਲਾ ਹੋ ਰਿਹਾ। ਨਰੇਗਾ ਤੁਹਾਡੀ ਆ, ਤੁਸੀਂ ਨਰੇਗਾ ਦੇ ਮਾਲਕ ਹੋ, ਮਾਲਕਾਂ ਨੂੰ ਚਾਹੀਦਾ ਹੈ ਕਿ ਮਨਰੇਗਾ ਬਚਾਉਣੀ।
ਉੱਠੋ, ਜਾਗੋ ਹੁਣ।
ਮਨਰੇਗਾ ਬਚਾਉਣੀ, ਪੈਸਾ ਤੁਹਾਡਾ ਹੈ, ਨਰੇਗਾ ਤੁਹਾਡੀ ਹੈ ਤੇ ਖਾਈ ਜਾਂਦੇ ਆ ਚੋਰ ਮੁਲਾਜ਼ਮਾਂ ਨੂੰ ਮਿਲ ਕੇ। ਤਾਂ ਇਹ ਅਸਲੀ ਜ਼ਿੰਮੇਵਾਰੀ ਉਹ ਸਿਆਸੀ ਲੋਕਾਂ ਦੀ, ਜਿਨ੍ਹਾਂ ਨੂੰ ਤੁਸੀਂ ਵੋਟ ਪਾ ਕੇ ਜ਼ਿੰਮੇਵਾਰੀ ਦਿੱਤੀ ਆ ਪਿੰਡ ਦਾ ਰੁਜ਼ਗਾਰ ਲਾਗੂ ਕਰਨਾ, ਪਿੰਡ ਦਾ ਵਿਕਾਸ ਲਾਗੂ ਕਰਨਾ, ਪਿੰਡ ਦਾ ਵਿਕਾਸ ਲਾਗੂ ਕਰਨਾ, ਪਿੰਡ ਨੂੰ ਇਨਸਾਫ ਦਿਵਾਉਣਾ, ਤਾਂ ਪਿੰਡ ਦਾ ਸੰਵਿਧਾਨ ਲਾਗੂ ਕਰਨਾ, ਇਹ ਉਹਨਾਂ ਲੋਕਾਂ ਦੀ ਜ਼ਿੰਮੇਵਾਰੀ ਆ। ਉਹਨਾਂ ਨੇ ਕਮਿਸ਼ਨ ਰੱਖਿਆ ਹੋਇਆ ਹੈ।
ਉਹਨਾਂ ਨੇ ਕਮਿਸ਼ਨ ਰੱਖਿਆ ਆਪੋ ਆਪਣੇ ਬਲਾਕ ਦੇ ਵਿੱਚੋਂ, ਜਿਹੜੇ ਲੋਕਾਂ ਨੂੰ ਚੁਣਿਆ, ਉਹ ਕਹਿੰਦੇ ਵੀ ਇੰਨੇ ਸਾਨੂੰ ਦਿਓ ਤੇ ਤੁਸੀਂ ਜੋ ਮਰਜ਼ੀ ਕਰੋ।
ਇੰਨੇ ਦਿਓ ਤੇ ਜੋ ਮਰਜ਼ੀ ਕਰੋ।
ਇੰਨੇ ਤਾਂ ਮਹੀਨੇ ਦੇ ਪਰਮਾਨੈਂਟ ਸਾਨੂੰ ਦਿੱਤੀ ਚੱਲੋ, ਤੁਸੀਂ ਜੋ ਮਰਜ਼ੀ ਕਰੋ। ਐਵੇਂ ਹੀ ਨਰੇਗਾ 'ਚ ਹੋਈ ਜਾਂਦੀ, ਐਵੇਂ ਰਾਸ਼ਨ 'ਚ ਹੋਈ ਜਾਂਦੀ, ਐਵੇਂ ਪੈਨਸ਼ਨਾਂ 'ਚ ਹੋਈ ਜਾਂਦੀ ਹੈ, ਐਵੇਂ ਮਕਾਨਾਂ 'ਚ ਹੋਈ ਜਾਂਦੀ, ਐਵੇਂ ਸ਼ਗਨ ਸਕੀਮਾਂ 'ਚ ਹੋਈ ਜਾਂਦੀ, ਐਵੇਂ ਸਾਡੇ ਲਾਭਪਾਤਰੀ ਖਾਤਿਆਂ 'ਚ ਹੋਈ ਜਾਂਦੀ। ਤਾਂ ਸਾਥੀਓ, ਜੇ ਆਪਣਾ ਸੰਵਿਧਾਨ ਬਚਾਉਣਾ ਹੈ, ਆਪਣੀ ਨਰੇਗਾ ਬਚਾਉਣੀ ਆ, ਆਪਣੇ ਹੱਕ ਬਚਾਉਣੇ ਆ, ਤੇ ਫਿਰ ਤੁਹਾਨੂੰ ਇਕੱਠੇ ਹੋਣ ਦੀ ਲੋੜ ਆ। ਆਓ ਸਾਰੇ ਇਕੱਠੇ ਹੋਈਏ, ਇੱਕ ਮਤ, ਇਕਜੁੱਟ, ਇੱਕ ਵਿਚਾਰਧਾਰਾ ਥੱਲੇ ਇਕੱਠੇ ਹੋਈਏ। ਨਾਲ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਤੁਹਾਡੇ ਮੁੱਦਿਆਂ ਨੂੰ ਸਾਰਿਆਂ ਨੂੰ ਇਕੱਠਿਆਂ ਕਰਕੇ ਅਸੀਂ 22 ਤੇ 23 ਤੇ 24, 3 ਦਿਨ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅਸੀਂ ਰਿਟ ਪਟੀਸ਼ਨ ਪਾਉਣ ਲਈ ਉੱਥੇ ਰਹਿਣਾ। ਤਾਂ ਉੱਥੇ ਵਕੀਲ ਖੜ੍ਹਾ ਕੀਤਾ ਹੋਇਆ, ਉਹਨਾਂ ਨੇ ਸਾਰੇ ਪ੍ਰੂਫ ਮੰਗਾ ਲਏ ਆ, ਜਿਹੜੇ ਕੋਈ ਰਹਿੰਦੇ ਹੋਏ ਉਹ ਵੀ ਲੈ ਜਾਣੇ ਆ। ਤੇ ਆਓ ਇੱਕ ਮਤ ਇੱਕ ਵਿਚਾਰਧਾਰਾ ਨਾਲ ਇਕੱਠੇ ਹੋ ਕੇ ਆਪਣੇ ਹੱਕਾਂ ਦੀ ਰਾਖੀ ਕਰੀਏ। ਤਾਂ ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਭ।